Hello guys, welcome to my YouTube channel. ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪੰਜਾਬੀ ਦਾ ਵਿਆਕਰਨ, ਦੋ ਭਾਸ਼ਾਈ ਸ਼ਬਦਕੋਸ਼। ਤਾਂ ਕਰਦੇ ਹਾਂ ਸਟਾਰਟ। ਦੋ ਭਾਸ਼ਾਈ ਸ਼ਬਦਕੋਸ਼ ਦੋ ਵੱਖ-ਵੱਖ ਭਾਸ਼ਾਵਾਂ ਦੇ ਸ਼ਬਦਾਂ ਅਤੇ ਉਹਨਾਂ ਦੇ ਅਰਥਾਂ ਦਾ ਸੁਮੇਲ ਹੁੰਦਾ ਹੈ। ਕਹਿੰਦੇ ਕਿ ਜਿਹੜਾ ਦੋ ਭਾਸ਼ਾਈ ਸ਼ਬਦਕੋਸ਼ ਹੁੰਦੀ ਹੈਗੀ, ਉਹਦੇ ਵਿੱਚ ਦੋ ਲੈਂਗੁਏਜ ਦੇ ਸ਼ਬਦਾਂ ਦੇ ਅਤੇ ਉਹਨਾਂ ਦੇ ਜਿਹੜੇ ਅਰਥ ਹੁੰਦੇ ਆ, ਮੀਨਿੰਗ ਹੁੰਦੇ ਆ, ਉਹਨਾਂ ਤੋਂ ਸ਼ਬਦ ਦੋ ਭਾਸ਼ਾਈ ਸ਼ਬਦਕੋਸ਼ ਬਣਦਾ ਹੈਗਾ। ਠੀਕ ਹੈ, ਦੋ ਭਾਸ਼ਾਈ ਮਤਲਬ ਦੋ ਸ਼ਬਦਾਂ, ਦੋ ਲੈਂਗੁਏਜਾਂ ਦੇ ਸ਼ਬਦ। ਦੋ ਭਾਸ਼ਾਈ ਸ਼ਬਦਕੋਸ਼ ਦਾ ਸਰੂਪ ਮੁੱਖ ਤੌਰ 'ਤੇ ਦੋ ਭਾਸ਼ਾਵਾਂ ਦੇ ਆ ਆਦਾਨ ਪ੍ਰਦਾਨ 'ਤੇ ਆਧਾਰਿਤ ਹੁੰਦਾ ਹੈ। ਕਹਿੰਦੇ ਜਿਹੜੇ ਦੋ ਭਾਸ਼ਾਈ ਸ਼ਬਦਕੋਸ਼ ਦਾ ਮੁੱਖ ਸਰੂਪ, ਉਹਦਾ ਮਤਲਬ ਮੁੱਖ ਸਟਰਕਚਰ ਕੀ ਹੁੰਦਾ ਕਿ ਉਹ ਦੋ ਭਾਸ਼ਾਵਾਂ ਦੇ ਆਦਾਨ ਪ੍ਰਦਾਨ ਤੋਂ ਬਣਿਆ ਹੁੰਦਾ ਹੈਗਾ ਜਾਂ ਫਿਰ ਉਹਨਾਂ ਦੇ ਆਧਾਰਿਤ ਹੁੰਦਾ। ਇਸ ਦਾ ਸਰੂਪ ਇੱਕ ਪਾਸੜ ਸਿਰਫ ਪੰਜਾਬੀ ਤੋਂ ਅੰਗਰੇਜ਼ੀ ਜਾਂ ਦੋ ਪਾਸੜ ਪੰਜਾਬੀ ਤੋਂ ਅੰਗਰੇਜ਼ੀ ਅਤੇ ਅੰਗਰੇਜ਼ੀ ਤੋਂ ਪੰਜਾਬੀ ਹੋ ਸਕਦਾ ਹੈ। ਕਹਿੰਦੇ ਜਿਹੜਾ ਦੋ ਭਾਸ਼ਾਈ ਸ਼ਬਦਕੋਸ਼ ਹੁੰਦਾ, ਇਹਦਾ ਸਰੂਪ ਇੱਕ ਲੈਂਗੁਏਜ ਤੋਂ ਦੂਸਰੀ ਲੈਂਗੁਏਜ ਦੇ ਵਿੱਚ ਵੀ ਹੋ ਸਕਦਾ ਜਾਂ ਫਿਰ ਇੱਕ ਲੈਂਗੁਏਜ ਤੋਂ ਦੂਸਰੀ ਅਤੇ ਦੂਸਰੀ ਤੋਂ ਪਹਿਲੀ ਲੈਂਗੁਏਜ ਦੇ ਵਿੱਚ ਵੀ ਹੋ ਸਕਦਾ। ਮਤਲਬ ਇੱਕ ਤਾਂ ਇਹ ਪੰਜਾਬੀ ਤੋਂ ਅੰਗਰੇਜ਼ੀ ਵੀ ਹੋ ਸਕਦਾ, ਜਿਹਦੇ ਵਿੱਚ ਪੰਜਾਬੀ ਵਰਡ ਦਿੱਤਾ ਹੋਵੇ ਅਤੇ ਉਹਦਾ ਅੰਗਰੇਜ਼ੀ 'ਚ ਕੋਸ਼ ਦਿੱਤਾ ਹੋਵੇ, ਮਤਲਬ ਅੰਸ ਉਹ ਦਿੱਤਾ ਹੋਵੇ, ਮੀਨਿੰਗ ਦਿੱਤਾ ਹੋਵੇ। ਉਸੇ ਤਰ੍ਹਾਂ ਇਹ ਅੰਗਰੇਜ਼ੀ ਲੈਂਗੁਏਜ ਤੋਂ ਪੰਜਾਬੀ ਵੀ ਹੋ ਸਕਦਾ ਹੈਗਾ। ਇਹ ਕੋਸ਼ ਦੀ ਅੰਦਰੂਨੀ ਬਣਤਰ ਜਾਂ ਮਾਈਕਰੋ ਸਟਰਕਚਰ ਨਾਲ ਸੰਬੰਧਿਤ ਹੈ। ਕਹਿੰਦੇ ਜਿਹੜਾ ਇਹ ਕੋਸ਼ ਹੁੰਦਾ, ਇਹਦੀ ਅੰਦਰੂਨੀ ਬਣਤਰ, ਜਿਹੜਾ ਮਤਲਬ ਇਹ ਸਾਰਾ ਕੋਸ਼ ਹੁੰਦਾ, ਇਹ ਬਣਤਰ ਜਾਂ ਫਿਰ ਮਾਈਕਰੋ ਸਟੋ ਜਿਹੜਾ ਸਟਰਕਚਰ ਆ ਉਹਦੇ ਉੱਤੇ ਨਿਰਭਰ ਕਰਦਾ। ਸ਼ਬਦਾਂ ਨੂੰ ਵਰਣਮਾਲਾ ਅਨੁਸਾਰ ਤਰਤੀਬ ਦਿੱਤੀ ਜਾਂਦੀ ਹੈ। ਕਹਿੰਦੇ ਜਿਹੜੇ ਸ਼ਬਦਕੋਸ਼ ਹੁੰਦੇ ਆ, ਮਤਲਬ ਜਿਹੜਾ ਦੋ ਭਾਸ਼ਾਈ ਸ਼ਬਦਕੋਸ਼ ਹੁੰਦਾ, ਇਹਦੇ ਵਿੱਚ ਕੀ ਹੁੰਦਾ, ਜਿਹੜੇ ਸ਼ਬਦਾਂ ਨੂੰ ਵਰਣਮਾਲਾ ਮਤਲਬ ਊੜਾ ਆੜਾ ਈੜੀ ਇਸ ਤਰ੍ਹਾਂ ਲਿਖਿਆ ਜਾਂਦਾ। ਹਰੇਕ ਸ਼ਬਦ ਦੇ ਨਾਲ ਉਸ ਦਾ ਉਚਾਰਨ, ਲਿੰਗ, ਵਚਨ, ਵਿਆਕਰਨਿਕ ਸ਼੍ਰੇਣੀ ਜਿਵੇਂ ਨਾਮ, ਕਿਰਿਆ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਹੁਣ ਕਹਿੰਦੇ ਜਦੋਂ ਉਹਨੂੰ ਵਰਣਮਾਲਾ ਦੇ ਵਿੱਚ ਲਿਖਿਆ ਜਾਂਦਾ ਊੜਾ ਆੜਾ ਈੜੀ ਸੱਸਾ ਕਰਕੇ, ਤਾਂ ਉਸ ਵਰਡ ਦੇ ਇੱਕ ਵਰਡ ਦੇ ਸਾਹਮਣੇ ਇਹ ਵੀ ਲਿਖਿਆ ਜਾਂਦਾ ਕਿ ਉਹ ਲਿੰਗ ਹੈ, ਵਚਨ ਹੈ, ਕਿਰਿਆ ਹੈ, ਠੀਕ ਹੈ, ਕਿ ਉਹ ਵਿਆਕਰਨਿਕ ਸ਼੍ਰੇਣੀ ਹੈ, ਜਿਵੇਂ ਨਾਮ ਪੜਨਾਂਵ ਹੋ ਗਏ, ਕਿ ਉਹ ਆਹ ਚੀਜ਼ ਹੈ, ਉਹ ਉਸ ਵਰਡ ਦੇ ਸਾਹਮਣੇ ਲਿਖਿਆ ਜਾਂਦਾ ਕਿ ਉਹ ਵਰਡ ਹੈ ਕੀ। ਇੱਕ ਸ਼ਬਦ ਦੇ ਕਈ ਸਮਾਨਾਰਥੀ ਦਿੱਤੇ ਜਾਂਦੇ ਹਨ ਤਾਂ ਜੋ ਵਰਤੋਂਕਾਰ ਸਹੀ ਪ੍ਰਸੰਗ ਚੁਣ ਸਕੇ। ਕਹਿੰਦੇ ਇੱਕ ਸ਼ਬਦ ਦੇ ਕਈ ਸਮਾਨਾਰਥੀ ਹੁੰਦੇ ਹੈ ਕਿ ਜਿਵੇਂ ਕਿ ਇੱਕ ਵਰਡ ਨੂੰ ਆਪਾਂ ਕਈ ਦੂਸਰੇ ਵਰਡਸ ਨਾਲ ਵੀ ਜਾਣ ਸਕਦੇ ਹਾਂ। ਕਹਿੰਦੇ ਉਸੇ ਤਰ੍ਹਾਂ ਇੱਕ ਸ਼ਬਦ ਦੇ ਕਈ ਸਮਾਨਾਰਥੀ ਵੀ ਉਹਦੇ ਨਾਲ ਦਿੱਤੇ ਜਾਂਦੇ ਹੈ ਤਾਂ ਜੋ ਅਗਰ ਵਰਤੋਂਕਾਰ ਉਹਨਾਂ ਸ਼ਬਦਾਂ ਵਿੱਚੋਂ ਕਿਸੇ ਦੀ ਭਾਲ ਕਰ ਰਿਹਾ ਤਾਂ ਉਹਨੂੰ ਉਹ ਸ਼ਬਦ ਮਿਲ ਜਾਵੇ।
ਇਸ ਵਿੱਚ ਆਮ ਬੋਲਚਾਲ, ਸਾਹਿਤਕ ਸ਼ਬਦ, ਤਕਨੀਕੀ ਸ਼ਬਦਾਵਲੀ ਜਿਵੇਂ ਵਿਗਿਆਨ, ਕਾਨੂੰਨ, ਕੰਪਿਊਟਰ ਅਤੇ ਮੁਹਾਵਰੇ ਸ਼ਾਮਿਲ ਹੁੰਦੇ ਹਨ। ਕਹਿੰਦੇ ਇਹ ਜਿਹੜੀ ਹੁੰਦੀ ਹੈ, ਇਹਨੂੰ ਆਪਾਂ ਆਮ ਬੋਲਚਾਲ ਦੇ ਵਿੱਚ ਵੀ, ਜਿਹੜੇ ਇਹਦੇ ਵਰਡਸ ਹੁੰਦੇ ਆ, ਆਪਾਂ ਇਹਨੂੰ ਆਮ ਬੋਲਚਾਲ ਦੇ ਵਿੱਚ ਵੀ ਹੈਲਪਫੁਲ ਹੁੰਦੀ ਹੈ। ਸਾਹਿਤਿਕ ਸ਼ਬਦ ਮਤਲਬ ਲਿਟਰੇਰੀ ਸ਼ਬਦ ਵੀ ਹੁੰਦੇ ਹੈਗੇ। ਤਕਨੀਕੀ ਸ਼ਬਦਾਵਲੀ ਜਿਵੇਂ ਕਿ ਵਿਗਿਆਨ ਦੇ ਰਿਲੇਟਡ, ਕਾਨੂੰਨ ਦੇ ਰਿਲੇਟਡ ਜਾਂ ਕੰਪਿਊਟਰ ਦੇ ਰਿਲੇਟਡ ਵੀ ਇਹ ਆਪਣੀ ਮਦਦ ਕਰ ਸਕਦੇ ਆ। ਅਤੇ ਇਹਦੇ ਵਿੱਚ ਸ਼ਬਦ, ਇਸ ਸ਼ਬਦਕੋਸ਼ ਦੇ ਵਿੱਚ ਇਹਨਾਂ ਸਾਰਿਆਂ ਦੇ ਰਿਲੇਟਡ ਸ਼ਬਦ ਹੁੰਦੇ ਹਨ। ਕਈ ਵਿਸ਼ੇਸ਼ ਕੋਸ਼ ਸਿਰਫ ਵਿਗਿਆਨਕ ਜਾਂ ਤਕਨੀਕੀ ਵਿਸ਼ਿਆਂ ਤੱਕ ਵੀ ਸੀਮਿਤ ਹੋ ਸਕਦੇ ਹਨ। ਕਹਿੰਦੇ ਕਿ ਜਿਹੜੇ ਕਈ ਕੋਸ਼ ਹੁੰਦੇ ਹੈਗੇ, ਉਹ ਕੀ ਹੁੰਦੇ ਹੈਗੇ ਕਿ ਉਹਨਾਂ ਦੇ ਵਿੱਚ ਲਿਮਿਟ ਹੁੰਦੀ ਹੈ ਕਿ ਉਹ ਸਿਰਫ ਇਹਨਾਂ ਬਾਰੇ ਹੀ ਲਿਖੇ ਜਾਣਗੇ, ਠੀਕ ਹੈ। ਜਿਵੇਂ ਕਹਿੰਦੇ ਕਿ ਕਈ ਜਿਹੜੇ ਵਿਸ਼ਵ ਕੋਸ਼ ਹੁੰਦੇ ਆ, ਉਹ ਅਜਿਹੇ ਵੀ ਹੁੰਦੇ ਆ ਜਿਨ੍ਹਾਂ ਵਿੱਚ ਸਿਰਫ ਸਾਇੰਸ ਦੇ ਰਿਲੇਟਡ ਅਤੇ ਟੈਕਨੋਲੋਜੀ ਦੀ ਰਿਲੇਟਡ ਹੀ ਵਰਡਸ ਹੁੰਦੇ ਹਨ। ਇਸ ਵਿੱਚ ਰੋਜ਼ਾਨਾ ਵਰਤੋਂਕਾਰ ਦੇ ਸ਼ਬਦਾਂ ਤੋਂ ਲੈ ਕੇ ਤਕਨੀਕੀ, ਸਾਹਿਤਿਕ ਅਤੇ ਮੁਹਾਵਰੇਦਾਰ ਸ਼ਬਦਾਵਲੀ ਸ਼ਾਮਿਲ ਹੁੰਦੀ ਹੈ, ਜਿਵੇਂ ਕਿ ਆਪਾਂ ਪੜ੍ਹ ਚੁੱਕੇ ਹਾਂ। ਕਹਿੰਦੇ ਪਰ ਵਿਸ਼ਵ ਕੋ ਜਿਹੜਾ ਦੋ ਭਾਸ਼ਾਈ ਕੋਸ਼ ਹੁੰਦਾ, ਸ਼ਬਦਕੋਸ਼ ਹੁੰਦਾ, ਇਹਦੇ ਵਿੱਚ ਕੀ ਹੁੰਦਾ, ਉਹ ਸਾਰੀਆਂ ਚੀਜ਼ਾਂ ਇਨਕਲੂਡ ਹੁੰਦੀਆਂ। ਕਿਹੜੀਆਂ? ਜਿਹੜੀਆਂ ਆਪਾਂ ਰੋਜ਼ਾਨਾ ਬੋਲਦੇ ਹਾਂ ਜਾਂ ਫਿਰ ਜਿਹੜੀ ਟੈਕਨੋਲੋਜੀ, ਲਿਟਰੇਰੀ, ਮੁਹਾਵਰੇਦਾਰ ਵੀ ਸ਼ਬਦਾਵਲੀ ਵੀ ਸ਼ਾਮਿਲ ਹੁੰਦੀ ਹੈ। ਕਈ ਸ਼ਬਦਕੋਸ਼ ਖਾਸ ਖੇਤਰ ਜਿਵੇਂ ਕਿ ਕਾਨੂੰਨ ਜਾਂ ਵਿਗਿਆਨ ਲਈ ਵੀ ਹੁੰਦੇ ਹਨ। ਕਹਿੰਦੇ ਜਿਹੜੇ ਕਈ ਕੋਸ਼, ਸ਼ਬਦਕੋਸ਼ ਹੁੰਦੇ ਆ, ਉਹ ਕਾਨੂੰਨ ਲਈ ਵੀ ਬਣੇ ਹੁੰਦੇ ਅਤੇ ਵਿਗਿਆਨ ਲਈ ਵੀ। ਮਤਲਬ ਉਹਨਾਂ ਵਿੱਚ ਸਿਰਫ ਕਈ ਜਿਹੜੇ ਕਾਨੂੰਨ ਨਾਲ ਰਿਲੇਟਡ ਹੋਣਗੇ, ਉਹਨਾਂ ਵਿੱਚ ਕਾਨੂੰਨ ਦੀਆਂ ਹੀ ਗੱਲਾਂ ਲਿਖੀਆਂ ਜਾਣਗੀਆਂ ਅਤੇ ਜਿਹੜੇ ਵਿਗਿਆਨ ਦੇ ਰਿਲੇਟਡ ਹੋਣਗੇ, ਉਹ ਵਿਗਿਆਨ ਵਾਸਤੇ। ਇਸ ਦਾ ਮੁੱਖ ਉਦੇਸ਼ ਦੂਜੀ ਭਾਸ਼ਾ ਸਿੱਖਣ ਵਿੱਚ ਮਦਦ ਕਰਨਾ, ਅਨੁਵਾਦ ਨੂੰ ਸੌਖਾ ਬਣਾਉਣਾ ਅਤੇ ਦੋਵਾਂ ਭਾਸ਼ਾਵਾਂ ਦੇ ਬੁਲਾਰਿਆਂ ਵਿਚਕਾਰ ਸੰਚਾਰ ਵਧਾਉਣਾ। ਕਹਿੰਦੀ ਇਹਦੀ ਮਤਲਬ ਇਹਦਾ ਮੁੱਖ ਉਦੇਸ਼ ਕੀ ਹੁੰਦਾ, ਮਤਲਬ ਇਹ ਕਾਹਤੋਂ ਬਣਿਆ ਹੈਗਾ? ਤਾਂ ਕਿ ਆਪਾਂ ਆਪਦੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਇਹਨੂੰ ਯੂਜ਼ ਕਰ ਸਕੀਏ, ਜਾਂ ਫਿਰ ਆਪਾਂ ਕਿਸੇ ਵੀ ਦੂਸਰੀ ਭਾਸ਼ਾ ਨੂੰ ਸਿੱਖਣ ਵਿੱਚ ਇਹ ਆਪਣੀ ਮਦਦ ਕਰਦਾ ਹੈਗਾ, ਜਾਂ ਫਿਰ ਅਗਰ ਆਪਾਂ ਇੱਕ ਦੇਸ਼ ਤੋਂ ਦੂਸਰੇ ਦੇਸ਼ ਜਾਂਦੇ ਹਾਂ, ਦੋ ਭਾਸ਼ਾ ਮਤਲਬ ਜਿਹੜੇ ਦੋ ਬੰਦੇ ਹੋਣਗੇ ਅੱਡ ਅੱਡ ਭਾਸ਼ਾ ਦੇ, ਉਹਨਾਂ ਵਿੱਚ ਜਿਹੜਾ ਸੰਚਾਰ ਹੈ, ਕਮਿਊਨੀਕੇਸ਼ਨ ਨੂੰ ਈਜ਼ੀ ਬਣਾਉਂਦਾ। ਦੋ ਭਾਸ਼ਾਈ ਸ਼ਬਦਕੋਸ਼ ਉਹ ਹੁੰਦਾ ਹੈ ਜਿਸ ਵਿੱਚ ਇੱਕ ਭਾਸ਼ਾ, ਸਰੋਤ ਭਾਸ਼ਾ ਦੇ ਸ਼ਬਦ ਦੇ ਅਰਥ ਦੂਜੀ ਭਾਸ਼ਾ, ਲਕਸ਼ ਭਾਸ਼ਾ ਵਿੱਚ ਦਿੱਤੇ ਜਾਂਦੇ ਆ। ਕਹਿੰਦੇ ਪਰ ਜਿਹੜਾ ਦੋ ਭਾਸ਼ਾਈ ਸ਼ਬਦਕੋਸ਼ ਹੁੰਦਾ, ਉਹ ਅਸਲ ਵਿੱਚ ਉਹ ਹੁੰਦਾ ਹੈਗਾ ਜਿਹਦੇ ਵਿੱਚ ਇੱਕ ਭਾਸ਼ਾ, ਠੀਕ ਹੈ, ਜਿਹੜੀ ਤੁਹਾਡੀ ਭਾਸ਼ਾ ਹੋਊਗੀ, ਉਹ ਉਸ ਭਾਸ਼ਾ ਨੂੰ ਆਪਾਂ ਕੀ ਕਹਿੰਦੇ ਹਾਂ? ਸਰੋਤ ਭਾਸ਼ਾ। ਉਸ ਭਾਸ਼ਾ, ਜਿਹੜੀ ਪਹਿਲੀ ਭਾਸ਼ਾ ਦੇ ਸ਼ਬਦ ਹੋਣਗੇ, ਉਹਦੇ ਜਿਹੜੇ ਅਰਥ, ਮੀਨਿੰਗ ਦੱਸੇ ਹੋਣਗੇ, ਉਹ ਦੂਜੀ ਭਾਸ਼ਾ, ਜਿਹਨੂੰ ਆਪਾਂ ਲਕਸ਼ ਭਾਸ਼ਾ ਵੀ ਕਹਿੰਦੇ ਹਾਂ, ਉਹਦੇ ਵਿੱਚ ਦਿੱਤੇ ਜਾਣਗੇ। ਉਦਾਹਰਨ ਵਜੋਂ ਅੰਗਰੇਜ਼ ਇੰਗਲਿਸ਼ ਪੰਜਾਬੀ ਡਿਕਸ਼ਨਰੀ ਵਿੱਚ ਵਿੱਚ ਇੱਕ ਦੋ ਭਾਸ਼ਾਈ ਸ਼ਬਦਕੋਸ਼ ਹੈ। ਕਹਿੰਦੇ ਕਿ ਅਗਰ ਆਪਾਂ ਉਦਾਹਰਨ ਐਗਜ਼ਾਮਪਲ ਲਈਏ ਤਾਂ ਇੰਗਲਿਸ਼ ਪੰਜਾਬੀ ਡਿਕਸ਼ਨਰੀ ਹੈ ਇਹ, ਜਿਹੜੀ ਇੱਕ ਦੋ ਭਾਸ਼ਾਈ ਸ਼ਬਦਕੋਸ਼ ਹੈ, ਕਿਉਂਕਿ ਇਹਦੇ ਵਿੱਚ ਇੰਗਲਿਸ਼ ਟੂ ਪੰਜਾਬੀ ਵੀ ਹੈ ਅਤੇ ਪੰਜਾਬੀ ਟੂ ਇੰਗਲਿਸ਼ ਵੀ।
ਇਸ ਵਿੱਚ ਸ਼ਬਦ ਦੇ ਅਰਥਾਂ ਦੇ ਨਾਲ ਨਾਲ ਉਸਦੇ ਸਮਾਨਾਰਥੀ ਸ਼ਬਦਾਂ ਦੀ ਚੋਣ ਦੂਜੀ ਭਾਸ਼ਾ ਦੇ ਸੱਭਿਆਚਾਰਕ ਸੰਦਰਭ ਅਨੁਸਾਰ ਕੀਤੀ ਜਾਂਦੀ ਹੈ। ਕਹਿੰਦੇ ਕਿ ਇਹਦੇ ਵਿੱਚ ਕੀ ਹੁੰਦਾ, ਅਗਰ ਆਪਾਂ ਆਪਾਂ ਪਹਿਲਾਂ ਡਿਸਕਸ ਕੀਤਾ ਕਿ ਸੀਗਾ ਕਿ ਦੋ ਭਾਸ਼ਾਈ ਸ਼ਬਦਕੋਸ਼ ਦੇ ਵਿੱਚ ਇੱਕ ਸ਼ਬਦ ਦੇ ਸਮਾਨਾਰਥੀ ਵੀ ਉਹਦੇ ਨਾਲ ਦੱਸੇ ਜਾਂਦੇ ਆ। ਕਹਿੰਦੇ ਕਿ ਜਿਹੜੇ ਆਪਾਂ ਸ਼ਬਦਕੋਸ਼ ਦੇ ਵਿੱਚ ਜਿਹੜੇ ਵੀ ਸ਼ਬਦ ਦਾ ਆਪਾਂ ਦੇਖਣਾ ਹੈਗਾ, ਠੀਕ ਹੈ, ਦੂਜੀ ਭਾਸ਼ਾ ਦੇ ਵਿੱਚ ਉਹਨੂੰ ਕੀ ਕਹਿੰਦੇ ਆ, ਉਹਦੇ ਵਿੱਚ ਸ਼ਬਦ ਦੋ ਭਾਸ਼ਾਈ ਸ਼ਬਦਕੋਸ਼ ਦੇ ਵਿੱਚ ਕੀ ਹੁੰਦਾ, ਇੱਕ ਸ਼ਬਦ ਦੇ ਸਮਾਨਾਰਥੀ ਸ਼ਬਦ ਉਹੀ ਲਿਖੇ ਜਾਣਗੇ ਜਿਹੜੇ ਦੂਸਰੀ ਭਾਸ਼ਾ ਦੇ ਵਿੱਚ ਵੀ ਉਹਨੂੰ ਉਹੀ ਕਿਹਾ ਜਾਂਦਾ ਹੋਵੇ। ਇੱਕ ਸ਼ਬਦ ਦੇ ਕਈ ਅਰਥ ਹੋ ਸਕਦੇ ਹਨ, ਜਿਨ੍ਹਾਂ ਨੂੰ ਨੰਬਰ ਦੇ ਕੇ ਵੱਖ-ਵੱਖ ਸਪਸ਼ਟ ਕੀਤਾ ਜਾਂਦਾ ਹੈ। ਕਹਿੰਦੇ ਕਿ ਹੁਣ ਇੱਕ ਹੀ ਸ਼ਬਦ ਦੇ ਕਈ ਅਰਥ ਹੁੰਦੇ ਹਨ, ਜਿਨ੍ਹਾਂ ਨੂੰ ਅਲੱਗ-ਅਲੱਗ ਨੰਬਰ ਦੇ ਕੇ ਮਤਲਬ ਉਹਨਾਂ ਨੂੰ ਨੀਚੇ ਐਕਸਪਲੇਨ ਕੀਤਾ ਜਾਂਦਾ ਹੈ। ਕਈ ਵਾਰ ਇਸ ਵਿੱਚ ਅੰਤਿਕਾ, ਜਿਹਨੂੰ ਆਪਾਂ ਇੰਗਲਿਸ਼ 'ਚ ਅਪੈਂਡਿਕਸ ਵੀ ਬੋਲਦੇ ਹਾਂ, ਵਜੋਂ ਨਾਪ ਤੋਲ ਦੀਆਂ ਇਕਾਈਆਂ ਅਤੇ ਦੇਸ਼ਾਂ ਦੇ ਨਾਮ ਵੀ ਦਿੱਤੇ ਜਾਂਦੇ ਹਨ। ਕਹਿੰਦੇ ਦੋ ਭਾਸ਼ਾਈ ਸ਼ਬਦਕੋਸ਼ ਦੇ ਵਿੱਚ ਕੀ ਹੁੰਦਾ ਹੈਗਾ ਕਿ ਜਿਹੜੀ ਅੰਤਿਕਾ ਹੁੰਦੀ ਆ, ਮਤਲਬ ਲਾਸਟ ਦੇ ਵਿੱਚ, ਮਤਲਬ ਲਾਸਟ ਪੇਜ ਦੇ ਵਿੱਚ ਕਈ ਨਾਪ ਤੋਲ ਦੀਆਂ ਇਕਾਈਆਂ, ਮਤਲਬ ਜਿਹੜੀਆਂ ਆਪਾਂ ਮੈਜ਼ਰਮੈਂਟ ਵਾਸਤੇ ਯੂਜ਼ ਕਰਦੇ ਆਂਗੇ ਉਹ ਚੀਜ਼ਾਂ ਅਤੇ ਦੇਸ਼ਾਂ ਦੇ ਨਾਮ ਵੀ ਦਿੱਤੇ ਜਾਂਦੇ ਆ। ਇਸ ਵਿੱਚ ਸ਼ਬਦਾਂ ਦੇ ਸਹੀ ਸਪੈਲਿੰਗ ਅਤੇ ਵਰਤੋਂ ਬਾਰੇ ਜਾਣਕਾਰੀ ਹੁੰਦੀ ਹੈ। ਕਹਿੰਦੇ ਜਿਹੜੇ ਦੋ ਭਾਸ਼ਾਈ ਸ਼ਬਦਕੋਸ਼ ਹੁੰਦੇ ਆ, ਉਹਦੇ ਵਿੱਚ ਜਿਹੜੇ ਵਰਡਸ ਦੀ ਸਪੈਲਿੰਗ ਹੁੰਦੀ ਆ ਉਹ ਸਹੀ ਹੁੰਦੀ ਆ ਅਤੇ ਅਤੇ ਉਹਨਾਂ ਦੀ ਆਪਾਂ ਵਰਤੋਂ ਕਿਵੇਂ ਕਰ ਸਕਦੇ ਹਾਂ, ਉਹ ਵੀ ਦੱਸਿਆ ਜਾਂਦਾ। ਹੁਣ ਆਪਾਂ ਇਹਦੀ ਕਰਾਂਗੇ ਵਰਤੋਂ ਵਿਧੀ। ਵਰਤੋਂ ਵਿਧੀ ਕੀ ਹੁੰਦੀ ਕਿ ਇਹਦੇ ਵਿੱਚ ਆਪਾਂ ਐਵੇਂ ਦੇਖਾਂਗੇ, ਆਪਾਂ ਦੋ ਭਾਸ਼ਾਈ ਸ਼ਬਦਕੋਸ਼ ਦੇ ਵਿੱਚ ਅਗਰ ਆਪਾਂ ਕੋਈ ਚੀਜ਼ ਦੇਖਣੀ ਹੈ ਤਾਂ ਆਪਾਂ ਨੂੰ ਕੀ ਕੀ ਸਟੈਪ ਫੋਲੋ ਕਰਨੇ ਪੈਣਗੇ ਕਿ ਆਪਾਂ ਨੂੰ ਈਜ਼ੀਲੀ ਉਹ ਵਰਡ ਮਿਲ ਸਕੇ। ਇਸ ਦੀ ਵਰਤੋਂ ਸਹੀ ਢੰਗ ਨਾਲ ਕਰਨ ਲਈ ਪਾਠਕ ਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਸਭ ਤੋਂ ਪਹਿਲਾਂ ਚੋਣ। ਦੋ ਸਭ ਤੋਂ ਪਹਿਲਾਂ ਸ਼ਬਦ ਨੂੰ ਉਸਦੇ ਪਹਿਲੇ ਅੱਖਰ ਰਾਹੀਂ ਲੱਭਿਆ ਜਾਂਦਾ ਹੈ, ਕਿ ਜਿਹੜਾ ਵੀ ਤੁਸੀਂ ਵਰਡ ਦਾ ਤੁਸੀਂ ਜਿਹੜੀ ਚੀਜ਼ ਜਿਸ ਵਰਡ ਬਾਰੇ ਤੁਸੀਂ ਲੱਭਣਾ, ਉਹਦਾ ਜਿਹੜਾ ਸਭ ਤੋਂ ਪਹਿਲਾ ਅੱਖਰ ਹੋਊਗਾ, ਆਪਾਂ ਉਹਦੇ ਥਰੂ ਹੀ ਉਹ ਵਰਡ ਨੂੰ ਲੱਭ ਸਕਦੇ ਹਾਂ। ਪ੍ਰਸੰਗ, ਇਹ ਦੇਖਿਆ ਜਾਂਦਾ ਹੈ ਕਿ ਸ਼ਬਦ ਕਿਸ ਸਤੰਭ ਸ ਸੰਦਰਭ ਵਿੱਚ ਵਰਤਿਆ ਜਾ ਰਿਹਾ ਹੈ। ਉਦਾਹਰਨ ਲਈ ਬੈਂਕ ਦੇ ਅਰਥ ਨਦੀ ਦਾ ਕਿਨਾਰਾ ਵੀ ਹਨ ਅਤੇ ਪੈਸੇ ਜਮ੍ਹਾਂ ਕਰਨ ਵਾਲੀ ਥਾਂ ਵੀ। ਕਹਿੰਦੇ ਉਸ ਤੋਂ ਬਾਅਦ ਹੁਣ ਆਪਾਂ ਨੂੰ ਪਤਾ ਹੈ ਕਿ ਇੱਕ ਸ਼ਬਦ ਦੇ ਕਈ ਮੀਨਿੰਗ ਹੁੰਦੇ ਹਨ। ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜਾ ਵਰਡ ਅਸੀਂ ਲੱਭ ਰਹੇ ਹਾਂ, ਉਹਦਾ ਮੀਨਿੰਗ ਕੀ ਹੈ। ਕਿਉਂਕਿ ਅਗਰ ਆਪਾਂ ਉਦਾਹਰਨ ਵਜੋਂ ਆਪਾਂ ਬੈਂਕ ਸ਼ਬਦ ਹੀ ਲੈ ਲੈਂਦੇ ਹਾਂ, ਬੈਂਕ ਸ਼ਬਦ ਨੂੰ ਆਪਾਂ ਨਦੀ ਦਾ ਕਿਨਾਰਾ ਵੀ ਹੁੰਦਾ ਤਾਂ ਉਹਦਾ ਅਰਥ ਪੈਸੇ ਜਮ੍ਹਾਂ ਕਰਨ ਵਾਲੀ ਥਾਂ ਵੀ ਹੈ। ਅਗਰ ਆਪਾਂ ਬੈਂਕ ਵਰਡ ਜਮ੍ਹਾਂ ਕਰਨ ਪੈਸੇ ਜਮ੍ਹਾਂ ਕਰਨ ਵਾਲੀ ਥਾਂ ਦੇ ਉੱਤੇ ਲੱਭ ਰਹੇ ਹਾਂ ਤਾਂ ਆਪਾਂ ਉਸੀ ਕਾਲਮ 'ਚ ਜਾਵਾਂਗੇ, ਨਾ ਕਿ ਨਦੀ ਦਾ ਕਿਨਾਰਾ ਉੱਤੇ।
ਵਿਆਕਰਨ। ਤੀਸਰਾ ਹੈ, ਸ਼ਬਦ ਦੀ ਵਰਤੋਂ ਵਾਕ ਵਿੱਚ ਕਿਵੇਂ ਕਰਨੀ ਹੈ, ਇਹ ਉਸਦੇ ਨਾਲ ਦਿੱਤੇ ਵਿਆਕਰਨਿਕ ਸੰਕੇਤਾਂ ਤੋਂ ਪਤਾ ਲੱਗਦਾ ਹੈ। ਕਹਿੰਦੇ ਵਿਆਕਰਨ ਦੇ ਵਿੱਚ ਉਸ ਤੋਂ ਬਾਅਦ ਆਪਾਂ ਉਹਦੀ ਵਿਆਕਰਨ ਦੇਖਣੀ ਹੈ ਕਿ ਜਿਹੜਾ ਵਰਡ ਆਪਾਂ ਚੂਜ਼ ਕਰ ਰਹੇ ਹਾਂ, ਉਹ ਆਪਾਂ ਐਜ਼ ਅ ਨਾਊਨ ਲੱਭ ਰਹੇ ਹਾਂ, ਵਰਬ ਲੱਭ ਰਹੇ ਹਾਂ, ਐਡਵਰਬ ਲੱਭ ਰਹੇ ਹਾਂ, ਜਿਵੇਂ ਕਿ ਨਾਮ, ਪੜਨਾਂਵ, ਕਿਰਿਆ, ਕਿਰਿਆ ਵਿਸ਼ੇਸ਼ਣ। ਆਪਾਂ ਉਸ ਵਰਡ ਨੂੰ ਕਿਸ ਚੀਜ਼ ਲਈ ਲੱਭ ਰਹੇ ਹੈਗੇ, ਸਭ ਤੋਂ ਪਹਿਲਾਂ ਆਪਾਂ ਨੂੰ ਉਹ ਪਤਾ ਹੋਣਾ ਚਾਹੀਦਾ ਹੈਗਾ, ਤਾਂ ਹੀ ਆਪਾਂ ਉਹ ਵਰਡ ਆਪਾਂ ਅੱਗੇ ਲੱਭ ਸਕਦੇ ਹਾਂ। ਫੋਰਥ ਹੈ ਉਚਾਰਨ ਸਹਾਇਤਾ। ਕੋਸ਼ ਦੀ ਵਰਤੋਂ ਨਾ ਕੇਵਲ ਪੜ੍ਹਨ ਲਈ ਪੜ੍ਹਨ ਲਈ ਹੀ ਨਹੀਂ, ਸਗੋਂ ਬੋਲਣ ਲਈ ਵੀ ਕੀਤੀ ਜਾਂਦੀ ਹੈ। ਕਹਿੰਦੇ ਅਗਰ ਆਪਾਂ ਕੋਸ਼, ਮਤਲਬ ਕੋਈ ਜਿਹੜਾ ਸ਼ਬਦ ਹੈ, ਉਹ ਆਪਾਂ ਸਿਰਫ ਪੜ੍ਹਨ ਲਈ ਹੀ ਨਹੀਂ, ਬਲਕਿ ਉਹਨੂੰ ਆਪਾਂ ਆਪਦੀ ਬੋਲਣ ਵਾਲੀ ਜ਼ਿੰਦਗੀ ਦੇ ਵਿੱਚ ਵੀ ਯੂਜ਼ ਕਰਦੇ ਹਾਂ। ਅਤੇ ਇਸ ਕਰਕੇ ਜਿਹੜੀ ਅਤੇ ਇਸ ਕਰਕੇ ਜਿਹੜੀ ਜਿਹੜੀ ਕੋਸ਼ ਦੀ ਵਰਤੋਂ ਹੈ, ਉਹ ਆਪਾਂ ਪੜ੍ਹਨ ਲਈ ਵੀ ਕਰਦੇ ਹਾਂ ਅਤੇ ਬੋਲਣ ਲਈ ਵੀ ਕਰਦੇ ਹਾਂ। ਸ਼ਬਦ ਦੇ ਨਾਲ ਬਰੈਕਟ ਵਿੱਚ ਦਿੱਤੇ ਧੁਨੀ ਵਿ ਵਿਗਿਆਨਿਕ ਚਿੰਨ੍ਹਾਂ ਆਈ ਪੀ ਏ ਦੀ ਮਦਦ ਨਾਲ ਸ਼ਬਦ ਦਾ ਸ਼ੁੱਧ ਉਚਾਰਨ ਸਿੱਖਿਆ ਜਾਂਦਾ ਹੈ। ਹੁਣ ਕਈ ਕਈ ਇੰਗਲਿਸ਼ 'ਚ ਕੀ ਹੁੰਦਾ ਕਿ ਕਈ ਕਈ ਸਕੂਲਾਂ 'ਚ ਇੱਕ ਹੀ ਵਰਡ ਨੂੰ ਆਪਾਂ ਅਲੱਗ-ਅਲੱਗ ਪ੍ਰਨੰਸੀਏਸ਼ਨ ਨਾਲ ਬੋਲਦੇ ਹਾਂ, ਮਤਲਬ ਅਲੱਗ-ਅਲੱਗ ਪ੍ਰੋਨਾਊਂਸ ਕਰਦੇ ਹਾਂ ਆਪਾਂ ਉਸ ਵਰਡ ਨੂੰ ਬੋਲਦੇ ਹਾਂ। ਅਤੇ ਉਸੇ ਲਈ ਕਹਿੰਦੇ ਜਿਹੜਾ ਆਪਾਂ ਵਰਡ ਲੱਭਦੇ ਹਾਂ ਤਾਂ ਉਹਦੇ ਸਾਹਮਣੇ ਆਈ ਪੀ ਏ ਦੀ ਫੁੱਲ, ਆਈ ਪੀ ਏ ਕੀ ਹੁੰਦਾ ਹੈਗਾ? ਇੰਟਰਨੈਸ਼ਨਲ ਫੋਨੈਟਿਕ ਅਲਫਾਬੈਟ। ਕਹਿੰਦੇ ਇਹਦੇ ਵਿੱਚ ਕੀ ਹੁੰਦਾ ਕਿ ਜਿਹੜਾ ਸ਼ਬਦ ਆਪਾਂ ਲੱਭ ਰਹੇ ਹੁੰਦੇ ਆਗੇ, ਤਾਂ ਉਹਦੇ ਸਾਹਮਣੇ ਆਈ ਪੀ ਏ, ਮਤਲਬ ਕਿ ਇੰਗਲਿਸ਼ ਦੇ ਵਿੱਚ ਇਹ ਟਰਮ ਯੂਜ਼ ਹੁੰਦੀ ਹੈਗੀ ਕਿ ਉਸ ਵਰਡ ਨੂੰ ਆਪਾਂ ਕਿਵੇਂ ਸਹੀ ਤਰ੍ਹਾਂ ਪ੍ਰੋਨਾਊਂਸ ਕਰੀਏ, ਉਹ ਚੀਜ਼ ਵੀ ਲਿਖੀ ਜਾਂਦੀ ਹੈਗੀ। ਮੂਲ ਸ਼ਬਦ ਦੀ ਚੋਣ। ਵਰਤੋਂ ਵਿਧੀ ਵਿੱਚ ਇਹ ਜ਼ਰੂਰੀ ਹੈ ਕਿ ਸ਼ਬਦ ਦੇ ਮੂਲ ਰੂਪ ਨੂੰ ਲੱਭਿਆ ਜਾਵੇ, ਕਿ ਉਹਦਾ ਜਿਹੜਾ ਸਭ ਤੋਂ ਮੇਨ ਸ਼ਬਦ ਆ ਉਹ ਲੱਭਿਆ ਜਾਵੇ। ਉਦਾਹਰਨ ਲਈ ਜੇਕਰ ਤੁਸੀਂ ਰਨਿੰਗ ਦਾ ਅਰਥ ਲੱਭਣਾ ਹੈ ਤਾਂ ਤੁਹਾਨੂੰ ਕੋਸ਼ ਵਿੱਚ ਮੂਲ ਸ਼ਬਦ ਰਨ ਲੱਭਣਾ ਪਵੇਗਾ। ਕਹਿੰਦੇ ਕਿ ਮੂਲ ਸ਼ਬਦ ਦੀ ਚੋਣ ਕਰਨੀ ਪਵੇਗੀ। ਕਹਿੰਦੇ ਅਗਰ ਤੁਸੀਂ, ਜਿਵੇਂ ਕਿ ਇਹਨਾਂ ਨੇ ਐਗਜ਼ਾਮਪਲ 'ਚ ਦਿੱਤਾ, ਅਗਰ ਤੁਸੀਂ ਰਨਿੰਗ ਦਾ ਮਤਲਬ ਰਨਿੰਗ ਦਾ ਅਰਥ ਲੱਭਣਾ ਤਾਂ ਤੁਸੀਂ ਕਿਹੜੇ ਕਾਲਮ 'ਚ ਜਾਓਗੇ? ਰਨ ਵਾਲੇ ਕਾਲਮ 'ਚ ਜਾਓਗੇ, ਉੱਥੇ ਤੁਹਾਨੂੰ ਰਨਿੰਗ ਦਾ ਮਤਲਬ ਪਤਾ ਚੱਲੇਗਾ। ਵਰਤੋਂ। ਹੁਣ ਆਪਾਂ ਇਹਦੀ ਵਰਤੋਂ ਕਿਹਦੇ ਕਿਹੜੇ ਖੇਤਰ ਵਿੱਚ ਕਰ ਸਕਦੇ ਹਾਂ? ਦੋ ਭਾਸ਼ਾਈ ਸ਼ਬਦਕੋਸ਼ ਦੀ ਵਰਤੋਂ ਅਜੋਕੇ ਸਮੇਂ ਵਿੱਚ ਬਹੁਤ ਮਹੱਤਵਪੂਰਨ ਹੋ ਗਈ ਹੈ। ਕਹਿੰਦੇ ਕਿ ਜਿਹੜੇ ਦੋ ਭਾਸ਼ਾਈ ਸ਼ਬਦਕੋਸ਼ ਹੈਗੀ, ਉਹਦੀ ਜਿਹੜੀ ਇੰਪੋਰਟੈਂਸ ਹੈ, ਠੀਕ ਹੈ, ਉਹਦੀ ਜਿਹੜੀ ਅਗਰ ਉਹਦੀ ਵਰਤੋਂ ਕਰਨੀ, ਉਹ ਅੱਜ ਦੇ ਜ਼ਮਾਨੇ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋ ਚੁੱਕੀ ਹੈ। ਇਸ ਦੀ ਵਰਤੋਂ ਸਿਰਫ ਸ਼ਬਦਾਂ ਦੇ ਅਰਥ ਦੇਖਣ ਲਈ ਹੀ ਨਹੀਂ, ਸਗੋਂ ਕਈ ਹੋਰ ਵਿਗਿਆਨਿਕ ਅਤੇ ਅਕਾਦਮਿਕ ਕੰਮਾਂ ਲਈ ਵੀ ਕੀਤੀ ਜਾਂਦੀ ਹੈ। ਕਹਿੰਦੇ ਕਿ ਹੁਣ ਜਿਹੜਾ ਆਹ ਸ਼ਬਦ ਦੋ ਭਾਸ਼ਾਈ ਸ਼ਬਦਕੋਸ਼ ਹੈ, ਇਹਦੀ ਵਰਤੋਂ ਨਾ ਹੀ ਆਪਾਂ ਸਿਰਫ ਅਰਥ ਸ਼ਬਦਾਂ ਦੇ ਅਰਥ ਦੇਖਣ ਲਈ ਕਰਦੇ ਹਾਂ, ਬਲਕਿ ਇਹਦੀ ਜਿਹੜੀ ਵਰਤੋਂ ਹੈ ਹੁਣ ਆਪਾਂ ਸਾਇੰਸ ਦੇ ਵਿੱਚ ਵੀ ਕਰਦੇ ਹਾਂ ਅਤੇ ਆਪਦੇ ਅਕੈਡਮਿਕ ਸੈਕਟਰ ਦੇ ਵਿੱਚ ਵੀ ਕਰਦੇ ਹੈਗੇ। ਇਸ ਦੇ ਮੁੱਖ ਵਰਤੋਂ ਖੇਤਰ ਹੇਠ ਲਿਖੇ ਹਨ ਕਿ ਆਪਾਂ ਇਹਨਾਂ ਨੂੰ ਕਿਹੜੇ ਕਿਹੜੇ ਖੇਤਰ ਵਿੱਚ ਯੂਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਅਨੁਵਾਦ ਲਈ ਵਰਤੋਂ, ਕਿ ਇਹ ਦੋ ਭਾਸ਼ਾਈ ਸ਼ਬਦਕੋਸ਼ ਦੀ ਸਭ ਤੋਂ ਮਹੱਤਵਪੂਰਨ ਵਰਤੋਂ ਹੈ। ਕਹਿੰਦੇ ਅਗਰ ਅਨੁਵਾਦ ਲਈ ਵਰਤੋਂ ਕੀ ਹੁੰਦਾ ਕਿ ਟਰਾਂਸਲੇਸ਼ਨ ਵਿੱਚ ਹੈਲਪ ਕਰਦੀ ਹੈ। ਜਦੋਂ ਕਿਸੇ ਇੱਕ ਭਾਸ਼ਾ ਦੇ ਸਾਹਿਤ, ਦਸਤਾਵੇਜ਼ ਜਾਂ ਗਿਆਨ ਨੂੰ ਦੂਜੀ ਭਾਸ਼ਾ ਵਿੱਚ ਬਦਲਣਾ ਹੋਵੇ ਤਾਂ ਇਹ ਕੋਸ਼ ਇੱਕ ਪੁਲ ਦਾ ਕੰਮ ਕਰਦਾ ਹੈ। ਕਹਿੰਦੇ ਕਿ ਅਗਰ ਕਿਸੇ ਵੀ ਇੱਕ ਲੈਂਗੁਏਜ ਦੇ ਵਿੱਚ ਲਿਖੇ ਡਾਕੂਮੈਂਟਸ ਨੂੰ ਅਗਰ ਆਪਾਂ ਦੂਸਰੀ ਲੈਂਗੁਏਜ ਦੇ ਵਿੱਚ ਬਦਲਣਾ ਹੋਵੇ ਤਾਂ ਇਹ ਕੋਸ਼ ਜਿਹੜਾ ਹੈਗਾ ਉਹ ਆਪਣੀ ਹੈਲਪ ਕਰਦਾ। ਇਹ ਅਨੁਵਾਦਕ, ਟਰਾਂਸਲੇਟਰ ਨੂੰ ਸਰੋਤ ਭਾਸ਼ਾ ਦੇ ਸ਼ਬਦ ਲਈ ਲਕਸ਼ ਭਾਸ਼ਾ ਵਿੱਚ ਸਭ ਤੋਂ ਢੁਕਵਾਂ ਢੁਕਵਾਂ ਬਦਲ ਪ੍ਰਦਾਨ ਕਰਦਾ ਹੈ। ਕਹਿੰਦੇ ਕਿ ਜਿਹੜਾ ਇਹ ਸ਼ਬਦਕੋਸ਼ ਹੈ, ਜਿਹੜਾ ਆਪਾਂ ਸਰੋਤ ਸਰੋਤ ਭਾਸ਼ਾ ਵਿੱਚ, ਜਿਹੜਾ ਕਿ ਪਹਿਲਾਂ ਭਾਸ਼ਾ ਵਿੱਚ ਲਿਖਿਆ ਗਿਆ ਹੋਊਗਾ, ਉਹਨੂੰ ਲਕਸ਼ ਭਾਸ਼ਾ ਵਿੱਚ ਬਦਲਣ ਵਿੱਚ ਸਭ ਤੋਂ ਹੈਲਪਫੁਲ ਹੈ। ਜਿਹਦੇ ਵਿੱਚ ਆਪਾਂ ਟਰਾਂਸਲੇਟ ਕਰਨੀ ਆ, ਉਹਨੂੰ ਆਪਾਂ ਲਕਸ਼ ਭਾਸ਼ਾ ਬੋਲਦੇ ਹਾਂ। ਦੂਸਰਾ ਪੁਆਇੰਟ ਹੈ ਕਿ ਦੂਜੀ ਭਾਸ਼ਾ ਸਿੱਖਣ ਲਈ, ਨਵੀਂ ਭਾਸ਼ਾ ਸਿੱਖ ਰਹੇ ਵਿਦਿਆਰਥੀਆਂ ਲਈ ਇਹ ਇੱਕ ਜ਼ਰੂਰੀ ਸੰਦ ਹੈ। ਕਹਿੰਦੇ ਕਿ ਜਿਹੜਾ ਅਗਰ ਆਪਾਂ ਕੋਈ ਵੀ ਕੋਈ ਵੀ ਨਾ ਬੱਚਾ ਅਗਰ ਉਹ ਦੂਸਰੀ ਨਈ ਭਾਸ਼ਾ ਸਿੱਖ ਰਿਹਾ ਤਾਂ ਉਹਨੂੰ ਇਹ ਚੀਜ਼ ਸਭ ਤੋਂ ਹੈਲਪਫੁਲ ਹੈ ਉਹਦੇ ਲਈ। ਇਹ ਵਿਦਿਆਰਥੀਆਂ ਨੂੰ ਨਵੀਂ ਸ਼ਬਦਾਵਲੀ ਸਿੱਖਣ, ਸ਼ਬਦਾਂ ਦੇ ਸਹੀ ਸਪੈਲਿੰਗ ਜਾਣਨ ਅਤੇ ਉਹਨਾਂ ਨੂੰ ਵਾਕਾਂ ਵਿੱਚ ਵਰਤਣ ਲਈ ਸਮਝ ਦਿੰਦਾ ਹੈ। ਕਹਿੰਦੇ ਕਿ ਇਹ ਕੀ ਕਰਦਾ, ਇਹ ਉਹਨਾਂ ਸਟੂਡੈਂਟਸ ਨੂੰ ਉਹਨਾਂ ਦੀ ਸ਼ਬਦਾਵਲੀ ਸਿੱਖਣ ਕਿ ਉਹਨਾਂ ਨੂੰ ਕਿਵੇਂ ਪ੍ਰੋਨਾਊਂਸ ਕੀਤਾ ਜਾਂਦਾ, ਉਹਨਾਂ ਦੇ ਸਪੈਲਿੰਗ ਕੀ ਹੈ, ਉਹਨਾਂ ਦੇ ਮਤਲਬ ਉਹਨਾਂ ਨੂੰ ਆਪਾਂ ਵਾ ਸੈਂਟੈਂਸ ਦੇ ਵਿੱਚ ਕਿਵੇਂ ਯੂਜ਼ ਕਰ ਸਕਦੇ ਹਾਂ, ਵਾਕ ਦੇ ਵਿੱਚ ਕਿਵੇਂ ਯੂਜ਼ ਕਰ ਸਕਦੇ ਹਾਂ ਉਹਨਾਂ ਨੂੰ, ਠੀਕ ਹੈ, ਇਹ ਉਹਦੇ ਵਿੱਚ ਹੈਲਪਫੁਲ ਹੁੰਦਾ ਹੈਗਾ। ਆਕਸਫੋਰਡ ਲਰਨਰਸ ਡਿਕਸ਼ਨਰੀ ਵਰਗੇ ਕੋਸ਼ ਇਸ ਵਿੱਚ ਬਹੁਤ ਸਹਾਇਕ ਹੁੰਦੇ ਹਨ। ਇਹਨਾਂ ਨੇ ਐਗਜ਼ਾਮਪਲ ਦੇ ਦਿੱਤੀ ਕਿ ਇਹ ਵਾਲੀ ਜਿਹੜੀ ਡਿਕਸ਼ਨਰੀ ਹੈ, ਇਹ ਸਭ ਤੋਂ ਸਹਾਇਕ ਹੁੰਦੀ ਹੈ ਇਹਨਾਂ ਚੀਜ਼ਾਂ ਵਿੱਚ। ਉਸ ਤੋਂ ਬਾਅਦ ਹੈ ਸ਼ੁੱਧ ਉਚਾਰਨ ਲਈ। ਦੋ ਭਾਸ਼ਾਈ ਸ਼ਬਦਕੋਸ਼ਾਂ ਵਿੱਚ ਸ਼ਬਦਾਂ ਦਾ ਉਚਾਰਨ ਦੂਜੀ ਭਾਸ਼ਾ ਦੀ ਲਿਪੀ ਜਾਂ ਇੰਟਰਨੈਸ਼ਨਲ ਫੋਨੈਟਿਕ ਅਲਫਾਬੈਟ, ਜਿਹਨੂੰ ਆਪਾਂ ਆਈ ਪੀ ਏ ਵੀ ਕਹਿੰਦੇ ਹਾਂ, ਵਿੱਚ ਦਿੱਤਾ ਜਾਂਦਾ ਹੈ। ਕਹਿੰਦੇ ਅਗਰ ਕੋਈ ਵਰਡ ਹੈ, ਹੁਣ ਅਗਰ ਆਪਾਂ ਉਹ ਦੂਸਰੀ ਲੈਂਗੁਏਜ ਦੇ ਵਿੱਚ ਪ੍ਰੋਨਾਊਂਸ ਉਹਨੂੰ ਕਿਵੇਂ ਕਰਨਾ, ਤਾਂ ਉਹ ਵੀ ਉਸ ਸ਼ਬਦ ਦੇ ਨਾਲ ਦਿੱਤਾ ਜਾਂਦਾ ਹੈਗਾ। ਇਸ ਦੀ ਵਰਤੋਂ ਨਾਲ ਪਾਠਕ ਇਹ ਸਿੱਖ ਸਕਦਾ ਹੈ ਕਿ ਕਿਸੇ ਵਿਦੇਸ਼ੀ ਸ਼ਬਦ ਨੂੰ ਸਹੀ ਤਰੀਕੇ ਨਾਲ ਕਿਵੇਂ ਬੋਲਣਾ ਹੈ। ਕਹਿੰਦੇ ਇਹਦੇ ਨਾਲ ਕੀ ਹੁੰਦਾ ਹੈਗਾ ਕਿ ਉਸ ਵਿਦਿਆਰਥੀ ਨੂੰ ਪਤਾ ਚੱਲ ਜਾਂਦਾ ਕਿ ਆਪਾਂ ਇਸ ਵਰਡ ਨੂੰ ਦੂਸਰੀ ਲੈਂਗੁਏਜ ਦੇ ਵਿੱਚ ਕਿਵੇਂ ਪ੍ਰੋਨਾਊਂਸ ਕਰ ਸਕਦੇ ਹਾਂ।
ਵਿਆਕਰਨ ਸ਼ੁੱਧਤਾ ਲਈ ਇਸ ਦੀ ਵਰਤੋਂ ਇਹ ਜਾਣਨ ਲਈ ਕੀਤੀ ਜਾਂਦੀ ਹੈ ਕਿ ਕੋਈ ਸ਼ਬਦ ਨਾਂਵ ਹੈ, ਪੜਨਾਂਵ ਹੈ ਜਾਂ ਕਿਰਿਆ ਹੈ। ਇਸ ਇਹ ਵਰਤੋਂ ਪਾਠਕ ਨੂੰ ਗਲਤ ਵਾਕ ਬਣਾਉਣ ਤੋਂ ਬਚਾਉਂਦੀ ਹੈ। ਕਹਿੰਦੇ ਕਿ ਵਿਆਕਰਨ ਸ਼ੁੱਧਤਾ ਦੇ ਵਿੱਚ ਵੀ ਹੈਲਪਫੁਲ ਹੁੰਦੀ ਹੈ, ਕਿਉਂਕਿ ਇੱਕ ਬੰਦੇ ਨੂੰ ਪਤਾ ਚੱਲ ਜਾਂਦਾ ਕਿ ਕੋਈ ਸ਼ਬਦ ਅਗਰ ਉਹਨੇ ਨਾਂਵ, ਪੜਨਾਂਵ, ਕਿਰਿਆ ਲਈ ਵਰਤਣਾ ਤਾਂ ਉਹ ਸ਼ਬਦ ਕਿਹੜਾ ਸਹੀ ਹੈ। ਠੀਕ ਹੈ। ਉਦਾਹਰਨ ਲਈ ਐਡਵਾਈਸ ਨਾਂਵ ਅਤੇ ਐਡਵਾਈਸ ਕਿਰਿਆ ਵਿੱਚ ਅੰਤਰ ਸਮਝਣ ਲਈ ਕੋਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਕਹਿੰਦੇ ਹੁਣ ਦੇਖੋ, ਐਡਵਾਈਸ, ਇਹ ਦੋਨੋਂ ਐਡਵਾਈਸ ਹੋ ਗਏ, ਪਰ ਇਹਦਾ ਇੱਕ ਦਾ ਮਤਲਬ ਨਾਮ ਹੈ, ਮਤਲਬ ਇੱਕ ਵਰਡ ਨਾਮ ਲਈ ਯੂਜ਼ ਹੁੰਦਾ ਅਤੇ ਇੱਕ ਕਿਰਿਆ ਲਈ ਯੂਜ਼ ਹੁੰਦਾ, ਅਤੇ ਉਹ ਇਹ ਵੀ ਹੈਲਪਫੁਲ ਹੁੰਦਾ ਕਿ ਕਿਹੜਾ ਵਰਡ ਕਿੱਥੇ ਯੂਜ਼ ਕਰਨਾ ਚਾਹੀਦਾ ਆਪਾਂ ਨੂੰ। ਅਕਾਦਮਿਕ ਅਤੇ ਖੋਜ ਕਾਰਜਾਂ ਲਈ ਖੋਜਾਰਥੀ ਵੱਖ-ਵੱਖ ਭਾਸ਼ਾਵਾਂ ਦੇ ਸਾਹਿਤ ਦੀ ਤੁਲਨਾਤਮਕ ਅਧਿਐਨ ਕਰਨ ਲਈ ਇਹਨਾਂ ਕੋਸ਼ਾਂ ਦੀ ਵਰਤੋਂ ਕਰਦੇ ਹਨ। ਕਹਿੰਦੇ ਜਿਹੜੇ ਖੋਜਾਰਥੀ, ਜਿਹੜੇ ਰਿਸਰਚਰ ਹੁੰਦੇ ਆ, ਅਗਰ ਉਹ ਅਲੱਗ-ਅਲੱਗ ਭਾਸ਼ਾ ਦੇ ਸਾਹਿਤ ਨੂੰ ਪੜ੍ਹਦੇ ਆ, ਉਹਨਾਂ ਨੂੰ ਮਤਲਬ ਕੰਪੇਅਰ ਕਰਦੇ ਆ, ਤਾਂ ਉਹ ਇਹਨਾਂ ਕੋਸ਼ਾਂ ਦੀ ਹੈਲਪ ਲੈਂਦੇ ਆ। ਸਿਕਸਥ ਪੁਆਇੰਟ ਹੈ ਸੱਭਿਆਚਾਰਕ ਆਦਾਨ ਪ੍ਰਦਾਨ, ਠੀਕ ਹੈ, ਮਤਲਬ ਕਲਚਰ ਦਾ ਆਦਾਨ ਪ੍ਰਦਾਨ। ਸ਼ਬਦਕੋਸ਼ ਦੀ ਵਰਤੋਂ ਦੋ ਵੱਖ-ਵੱਖ ਸੱਭਿਆਚਾਰਾਂ ਦੇ ਸੰਕਲਪਾਂ ਨੂੰ ਸਮਝਣ ਲਈ ਕੀਤੀ ਜਾਂਦੀ ਹੈ। ਕਹਿੰਦੇ ਜਿਹੜੀ ਸ਼ ਇਸ ਸ਼ਬਦਕੋਸ਼ ਦੀ ਵਰਤੋਂ ਹੁੰਦੀ ਹੈਗੀ, ਉਹ ਦੋ ਸੱਭਿਆਚਾਰ, ਅਲੱਗ-ਅਲੱਗ ਕਲਚਰਾਂ ਦੇ ਕਲਚਰ ਨੂੰ ਸਮਝਣ ਲਈ ਕੀਤੀ ਜਾਂਦੀ ਹੈ। ਕਈ ਸ਼ਬਦ ਅਜਿਹੇ ਹੁੰਦੇ ਹਨ ਜੋ ਇੱਕ ਸੱਭਿਆਚਾਰ ਵਿੱਚ ਤਾਂ ਹੁੰਦੇ ਹਨ ਪਰ ਦੂਜੇ ਵਿੱਚ ਨਹੀਂ। ਕਹਿੰਦੇ ਕਿ ਜਿਹੜੇ ਕਈ ਵਰਡਸ ਹੁੰਦੇ ਆ, ਉਹ ਐਵੇਂ ਹੁੰਦੇ ਜਿਹੜੇ ਇੱਕ ਕਲਚਰ ਦੇ ਵਿੱਚ ਤਾਂ ਆਪਾਂ ਯੂਜ਼ ਕਰਦੇ, ਇੱਕ ਲੈਂਗੁਏਜ ਦੇ ਆਪਾਂ ਵਿੱਚ ਯੂਜ਼ ਕਰ ਲੈਂਦੇ ਹਾਂ, ਪਰ ਦੂਸਰੇ ਲੈਂਗੁਏਜ ਦੇ ਵਿੱਚ ਉਹ ਨਹੀਂ ਹੁੰਦੇ ਗੇ। ਜਿਵੇਂ ਪੰਜਾਬੀ ਦਾ ਸਰਬੱਤ ਦਾ ਭਲਾ ਅਜਿਹੇ ਸ਼ਬਦਾਂ ਦੀ ਵਿਆਖਿਆ ਦੂਜੀ ਭਾਸ਼ਾ ਵਿੱਚ ਸਮਝਣ ਲਈ ਕੋਸ਼ ਦੀ ਵਰਤੋਂ ਹੁੰਦੀ ਹੈ। ਕਹਿੰਦੇ ਕਹਿੰਦੇ ਕਿ ਜਿਵੇਂ ਆਪਾਂ ਪੰਜਾਬੀ ਦੇ ਵਿੱਚ ਯੂਜ਼ ਕਰ ਦਿਆਂਗੇ ਸਰਬੱਤ ਦਾ ਭਲਾ, ਕਹਿੰਦੇ ਪਰ ਅਗਰ ਇਹਦੀ ਆਪਾਂ ਇਹੋ ਜਿਹੇ ਸ਼ਬਦਾਂ ਦੀ ਅਗਰ ਆਪਾਂ ਵਿਆਖਿਆ ਦੂਜੀ ਭਾਸ਼ਾ ਵਿੱਚ ਦੇਖਣੀ ਹੈ, ਤਾਂ ਇਹਨੂੰ ਉਹਨੂੰ ਸਮਝਣ ਲਈ ਆਪਾਂ ਨੂੰ ਦੋ ਭਾਸ਼ਾਈ ਸ਼ਬਦਕੋਸ਼ ਦੀ ਹੈਲਪ ਲੈਣੀ ਪਵੇਗੀ। ਸੱਤਵਾਂ ਪੁਆਇੰਟ ਹੈ ਰੋਜ਼ਾਨਾ ਸੰਚਾਰ ਅਤੇ ਸੈਰ ਸਪਾਟਾ। ਹੁਣ ਇਹ ਜਿਹੜਾ ਪੁਆਇੰਟ ਹੈ, ਇਹ ਆਪਣੀ ਰੋਜ਼ਾਨਾ, ਕਹਿੰਦੇ ਕਿ ਜਿਹੜਾ ਦੋ ਭਾਸ਼ਾਈ ਸ਼ਬਦਕੋਸ਼ ਆ, ਉਹ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵੀ ਯੂਜ਼ ਹੁੰਦਾ ਹੈਗਾ। ਵੱਖਰੇ ਭਾਸ਼ਾਈ ਖੇਤਰ ਵਿੱਚ ਜਾਣ ਵਾਲੇ ਸੈਲਾਨੀ ਆਪਣੀਆਂ ਮੁੱਢਲੀਆਂ ਲੋੜਾਂ, ਜਿਵੇਂ ਰਸਤਾ ਲੱਭਣਾ ਜਾਂ ਫਿਰ ਪੁੱਛਣਾ, ਖਾਣਾ ਮੰਗਵਾਉਣਾ ਲਈ ਦੋ ਭਾਸ਼ਾਈ ਕੋਸ਼ਾਂ ਜਾਂ ਉਹਨਾਂ ਦੀਆਂ ਮੋਬਾਇਲ ਐਪਲੀਕੇਸ਼ਨਾਂ ਦੀ ਵਰਤੋਂ ਕਰਦੇ ਹਨ। ਕਹਿੰਦੇ ਕਿ ਅਗਰ ਕੋਈ ਵੀ ਖੇਤਰ ਦਾ ਜਿਹੜਾ ਬੰਦਾ ਹੈ, ਅਗਰ ਕੋਈ ਵੀ ਦੇਸ਼ ਦਾ ਬੰਦਾ ਅਗਰ ਉਹ ਦੂਸਰੇ ਦੇਸ਼ ਵਿੱਚ ਜਾ ਰਿਹਾ ਹੈਗਾ, ਠੀਕ ਹੈ, ਤਾਂ ਉਹਨੂੰ ਆਪਦੀਆਂ ਜਿਹੜੀਆਂ ਰੋਜ਼ਾਨਾ ਜ਼ਿੰਦਗੀ ਹੁੰਦੀ ਹੈ, ਜਿਵੇਂ ਕਿ ਉਹ ਅਗਰ ਆ ਕਿਸੇ ਤੋਂ ਰਸਤਾ ਪੁੱਛਣ ਲਈ ਜਾਂ ਫਿਰ ਉਹਨੇ ਅਗਰ ਕਿਸੇ ਦੇ ਕਿਸੇ ਤੋਂ ਖਾਣਾ ਮੰਗਵਾਉਣਾ, ਇਹਨਾਂ ਚੀਜ਼ਾਂ ਲਈ ਉਹਨੂੰ ਇਸ ਕੋਸ਼ ਦੀ ਵਰਤੋਂ ਕਰਨੀ ਪੈਂਦੀ ਹੈ। ਅਤੇ ਜਾਂ ਫਿਰ ਮੋਬਾਇਲ ਐਪਲੀਕੇਸ਼ਨ, ਜਿਹੜੀ ਇਹਨਾਂ ਦੀ ਮੋਬਾਇਲ ਦੋ ਭਾਸ਼ਾਈ ਸ਼ਬਦਕੋਸ਼ ਦੀ ਮੋਬਾਇਲ ਐਪਲੀਕੇਸ਼ਨ ਹੁੰਦੀ ਹੈ, ਉਹਦੀ ਵੀ ਉਹ ਵਰਤੋਂ ਕਰਦੇ ਹਨ। ਸਿੱਟਾ, ਦੋ ਭਾਸ਼ਾਈ ਸ਼ਬਦਕੋਸ਼ ਅਜੋਕੇ ਵਿਸ਼ਵੀਕਰਨ ਦੇ ਯੁੱਧ ਯੁੱਗ ਵਿੱਚ ਵੀ ਬਹੁਤ ਮਹੱਤਵਪੂਰਨ ਹੈ। ਕਹਿੰਦੇ ਕਿ ਅੱਜ ਕੱਲ੍ਹ ਦੇ ਯੁੱਗ ਵਿੱਚ ਵੀ ਉਹ ਬਹੁਤ ਇੰਪੋਰਟੈਂਸ ਰੱਖਦੇ ਆ। ਇਹ ਨਾ ਸਿਰਫ ਸ਼ਬਦਾਂ ਦਾ ਦੇ ਭੰਡਾਰ ਵਜੋਂ ਕੰਮ ਕਰਦਾ ਹੈ। ਕਹਿੰਦੇ ਕਿ ਇਹ ਨਾ ਕਹਿੰਦੇ ਕਿ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹੜਾ ਸ਼ਬਦਕੋਸ਼ ਹੈਗਾ, ਜਿਹੜਾ ਦੋ ਭਾਸ਼ਾਈ ਸ਼ਬਦਕੋਸ਼ ਹੈ, ਉਹ ਸਿਰਫ ਸ਼ਬਦਾਂ ਦਾ ਭੰਡਾਰ ਹੈ ਕਿ ਉਹਦੇ ਵਿੱਚ ਸਿਰਫ ਸ਼ਬਦ ਹੀ ਸ਼ਾਮਿਲ ਹੁੰਦੇ ਹਨ, ਸਗੋਂ ਦੋ ਭਾਸ਼ਾਵਾਂ ਵਿਚਾਲੇ ਇੱਕ ਮਜ਼ਬੂਤ ਕੜੀ ਸਾਬਤ ਹੁੰਦਾ ਹੈ। ਬਲਕਿ ਜਿਹੜਾ ਆਹ ਦੋ ਭਾਸ਼ਾਈ ਸ਼ਬਦਕੋਸ਼ ਹੁੰਦਾ, ਉਹ ਦੋ ਭਾਸ਼ਾਵਾਂ ਦੇ ਵਿੱਚ ਇੱਕ ਕੜੀ, ਇੱਕ ਬ੍ਰਿਜ ਦੀ ਤਰ੍ਹਾਂ, ਮਤਲਬ ਇੱਕ ਚੇਨ ਦੀ ਤਰ੍ਹਾਂ ਕੰਮ ਕਰਦਾ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵਰਗੀਆਂ ਸੰਸਥਾਵਾਂ ਨੇ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਕਈ ਉੱਤਮ ਦੋ ਭਾਸ਼ਾਈ ਸ਼ਬਦਕੋਸ਼ ਤਿਆਰ ਕੀਤੇ ਹਨ। ਕਹਿੰਦੇ ਕਿ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉਹ ਉਹਨਾਂ ਦੀਆਂ ਮਤਲਬ ਕਈ ਜ ਇਹੋ ਜਿਹੀਆਂ ਸੰਸਥਾਵਾਂ ਨੇਗੀਆਂ, ਮਤਲਬ ਯੂਨੀਵਰਸਿਟੀ ਪਟਿਆਲਾ ਵਾਂਗੂ ਹੀ ਕਈ ਸੰਸਥਾਵਾਂ ਨੇ ਜਿਨ੍ਹਾਂ ਨੇ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਉਹਨਾਂ ਨੇ ਕਈ ਦੋ ਭਾਸ਼ਾਈ ਸ਼ਬਦਕੋਸ਼ ਤਿਆਰ ਕੀਤੇ ਹਨ। I hope you understand. For more videos, please subscribe my channel. Thank you for watching.